ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ ਦਾ ਪੰਜਾਬੀ ਗ੍ਰਾਮਰ, ਪੰਜਾਬੀ ਵਿਆਕਰਨ ਦਾ ਟੌਪਿਕ ਕਰਾਂਗੇ, ਪੰਜਾਬੀ ਭਾਸ਼ਾ ਦੇ ਪਛਾਣ ਚਿੰਨ੍ਹ ਜਾਂ ਪੰਜਾਬੀ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਵੀ ਕਹਿ ਦਿੰਦੇ ਨੇ ਇਹਨੂੰ, ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ ਜਾਂ ਪੰਜਾਬੀ ਭਾਸ਼ਾ ਦੇ ਪਛਾਣ ਚਿੰਨ੍ਹ। ਅਤੇ ਪੰਜਾਬੀ ਭਾਸ਼ਾ ਦਾ ਜਨਮ ਅਤੇ ਵਿਕਾਸ ਵਾਲੀ ਵੀਡੀਓ ਅਪਲੋਡ ਹੋਈ ਹੋਈ ਆ, ਉਹ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰਨ ਦੀ ਕੋਸ਼ਿਸ਼ ਕਰੂੰਗੀ, ਠੀਕ ਹੈ, ਕਿਉਂਕਿ ਕਈ ਵਾਰ ਮੇਰੇ ਮਾਈਂਡ 'ਚੋਂ ਸਕਿੱਪ ਹੋ ਜਾਂਦੀ ਗੱਲ। ਹਾਂਜੀ, ਪੰਜਾਬੀ ਭਾਸ਼ਾ ਦੇ ਪਛਾਣ ਚਿੰਨ੍ਹ, ਅਤੇ ਇਹਦੇ ਵਿੱਚ ਤੁਸੀਂ ਪੰਜਾਬੀ ਭਾਸ਼ਾ ਬਾਰੇ ਪਹਿਲਾਂ ਇੰਟਰੋਡਕਸ਼ਨ ਵੀ ਦੇ ਸਕਦੇ ਹੋ ਅਗਰ ਤੁਸੀਂ ਕੁਛ ਲਿਖਣਾ ਹੋਵੇ, ਠੀਕ ਹੈ, ਇੰਟਰੋਡਕਸ਼ਨ ਦੇ ਵਿੱਚ। ਹਾਂਜੀ, ਪੰਜਾਬੀ ਭਾਸ਼ਾ ਦੇ ਮੁਹਾਂਦਰੇ ਦੀ ਪਛਾਣ ਕਰਨ ਲਈ ਭਾਵੇਂ ਬਹੁਤ ਸਾਰੀਆਂ ਆਪਾਂ ਨੂੰ ਬਰੀਕ ਗੱਲਾਂ ਨੇ, ਪਰ ਆਪਾਂ ਮੋਟੇ ਤੌਰ 'ਤੇ ਪੰਜਾਬੀ ਭਾਸ਼ਾ ਦੇ ਜਿਹੜੇ ਪਛਾਣ ਚਿੰਨ੍ਹ ਨੇ ਉਹਨਾਂ ਨੂੰ ਆਪਾਂ ਪੰਜ ਪੰਜ ਆਪਾਂ ਕਹਿ ਸਕਦੇ ਕਿ ਪੰਜ ਪਛਾਣ ਚਿੰਨ੍ਹ ਨੇ ਇਹਦੇ, ਜਿਹੜੇ ਕਿ ਉਹਨੂੰ ਦੂਜੀਆਂ ਭਾਸ਼ਾਵਾਂ ਦੇ ਨਾਲੋਂ ਅਲੱਗ ਕਰਦੇ ਨੇ, ਜਿਹੜੀ ਇਹਦੀ ਇਸ ਨੂੰ ਗੁਆਂਢੀ ਭਾਸ਼ਾਵਾਂ ਦੇ ਨਾਲੋਂ, ਜਿਹੜੇ ਕਿ ਬੋਲੀਆਂ ਦੇ ਨਾਲੋਂ ਅਲੱਗ ਕਰਦੀ ਆ। ਤਾਂ ਇਹ ਕਿਹੜੇ ਨੇ? ਪਹਿਲੀ ਤਾਂ ਕੀ ਆ, ਪਹਿਲਾਂ ਤੁਸੀਂ ਹੈਡਿੰਗ ਕੱਢ ਲੈਣਾ, ਪੰਜਾਬੀ ਭਾਸ਼ਾ ਸੁਰਾਤਮਕ ਭਾਸ਼ਾ। ਜਿਹੜੇ ਮੈਂ ਤੁਹਾਨੂੰ ਸਰਕਲ ਕਰੂੰਗੀ ਨਾ, ਉਹਨੂੰ ਹੈਡਿੰਗ ਬਣਾ ਲੈਣਾ, ਠੀਕ ਹੈ। ਪੰਜਾਬੀ ਭਾਸ਼ਾ ਸੁਰਾਤਮਕ ਭਾਸ਼ਾ। ਫਿਰ ਅਗਲਾ ਹੈਡਿੰਗ ਕਰਨਾ ਦੁੱਤੀਕਰਨ, ਪੰਜਾਬੀ ਵਿੱਚ ਦੁੱਤੀਕਰਨ, ਠੀਕ ਹੈ। ਇਹਨੂੰ ਦੁੱਤੀਕਰਨ ਮਤਲਬ ਕਿ ਅੱਧ ਕੱਪਾ ਜਿਹੜਾ ਵਰਤਦੇ ਆ, ਇਹ ਹੈਡਿੰਗ। ਫਿਰ ਤੁਸੀਂ ਵਿਯੋਗਾਤਮਕ ਭਾਸ਼ਾ, ਇਹ ਹੈਡਿੰਗ ਥਰਡ, ਠੀਕ ਹੈ। ਫੋਰਥ ਤੁਸੀਂ ਕੱਢਣਾ ਪਿਛੇਤਰਾਤਮਕ ਭਾਸ਼ਾ, ਠੀਕ ਹੈ। ਅਤੇ ਫਿਫਥ ਤੁਸੀਂ ਇਹਦੇ ਵਿੱਚੋਂ ਕੱਢਣਾ ਹੈਡਿੰਗ ਬਹੁਤੀ ਸ਼ਬਦਾਵਲੀ ਤਦਭਵ, ਠੀਕ ਹੈ। ਪੰਜਾਬੀ ਦੀ ਬਹੁਤੀ ਭਾਸ਼ਾ ਕੀ ਆ? ਤਦਭਵ ਆ। ਤਦਭਵ ਕੀ ਹੁੰਦੇ ਵੀ ਜਿਹੜੇ ਹੋਰ ਭਾਸ਼ਾਵਾਂ ਦੇ ਵਿੱਚੋਂ ਲਏ ਗਏ ਸ਼ਬਦ ਨੇ ਉਹਨਾਂ ਨੂੰ ਥੋੜ੍ਹਾ ਚੇਂਜ ਕਰਕੇ, ਤਤਸਮ ਦਾ ਹੁੰਦਾ ਉਸੇ ਰੂਪ ਦੇ ਵਿੱਚ ਰੱਖਣਾ, ਤਦਭਵ ਹੁੰਦਾ ਥੋੜ੍ਹਾ ਚੇਂਜ ਕਰਨਾ। ਹਾਂਜੀ, ਹੁਣ ਇਹਦੀ ਆਪਾਂ ਅੱਗੇ ਵਿਆਖਿਆ ਕਰਦੇ ਹਾਂ। ਪਹਿਲਾਂ ਤੁਸੀਂ ਐਵੇਂ ਹੈਡਿੰਗ ਬਣਾ ਲੈਣੇ ਨੇ, ਓਕੇ। ਹਾਂਜੀ, ਪਹਿਲਾ ਕੀ ਹੈ ਕਿ ਪੰਜਾਬੀ ਇੱਕ ਜਿਹੜੀ ਸੁਰਾਤਮਕ ਭਾਸ਼ਾ, ਜਿਵੇਂ ਤੁਸੀਂ ਮੰਨ ਲਓ ਹੁਣ ਆਪਾਂ ਜਿਵੇਂ ਛੋਟੇ ਬੱਚੇ ਨੂੰ ਆਪਾਂ ਪੰਜਾਬੀ ਸਿਖਾਉਂਦੇ ਹਾਂ, ਹੈ ਨਾ, ਤਾਂ ਉਹਨੂੰ ਆਪਾਂ ਕੀ ਕਹਿੰਦੇ ਹੁਣ ਵੀ ਜਿਹੜੇ ਅੱਖਰ ਨੇ ਉਹਨਾਂ ਨੂੰ ਬੋਲ ਕੇ ਦੇਖੋ, ਉਹਨਾਂ ਦੀ ਆਵਾਜ਼ ਨਿਕਲਦੀ ਆ, ਉਸ ਹਿਸਾਬ ਨਾਲ ਲਿਖਣਾ ਸ਼ੁਰੂ ਕਰਦੇ ਨੇ ਬੱਚੇ, ਹੈ ਨਾ। ਜਿਵੇਂ ਆਪਾਂ ਉਹਨਾਂ ਨੂੰ ਕਹਿੰਦੇ ਹਾਂ, ਸਪੋਜ਼ ਆਪਾਂ ਨੇ ਉਹਨਾਂ ਨੂੰ ਕਹਿਣਾ ਵੀ ਲਿਖੋ ਕਰਮ, ਆਪਾਂ ਬੋਲਾਂਗੇ ਕ ਰ ਮ, ਠੀਕ ਹੈ, ਇੱਕ ਸੁਰ ਲੱਗ ਰਹੀ ਆ, ਕ ਰ ਮ, ਕਰਮ, ਠੀਕ ਹੈ। ਜਿਵੇਂ ਆਪਾਂ ਬੋਲੀਏ ਉਹਨਾਂ ਨੂੰ ਵੀ ਲਿਖੋ ਹਾਰ, ਹਾਰ, ਐਵੇਂ, ਮਤਲਬ ਕਿ ਜਿੰਨਾ ਬੱਚੇ ਬੋਲ ਕੇ ਲਿਖਣਗੇ ਉਨਾ ਹੀ ਜਿਹੜੀ ਕਿ ਉਹਨਾਂ ਨੂੰ ਪੰਜਾਬੀ ਲਿਖਣੀ ਆਊਗੀ। ਤਾਂ ਆਪਾਂ ਕੀ ਕਹਿ ਸਕਦੇ ਕਿ ਪੰਜਾਬੀ ਭਾਸ਼ਾ ਕੀ ਆ? ਸੁਰਾਤਮਕ ਭਾਸ਼ਾ। ਸਾਡੇ ਪਾਸੇ ਦੋ ਸ਼ਬਦਾਂ ਦੇ ਨੇ, ਦੋ ਸ਼ਬਦ ਨੇ, ਜਿਵੇਂ ਸਾਡੇ ਕੋਲ ਦੋ ਸ਼ਬਦ ਨੇ, ਚਾਅ, ਇਹਦਾ ਮਤਲਬ ਕੀ ਆ? ਚਾਓ। ਦੂਜਾ ਕੀ ਆ? ਚਾਹ। ਇਹ ਕੀ ਆ? ਚਾਹ ਦੀ ਪੱਤੀ। ਮਤਲਬ ਕਿ ਇੱਕ ਸੁਰ ਲਾਉਣ ਦੇ ਨਾਲ ਜਿਹੜੇ ਕਿ ਇਹਦੇ ਸਾਰੇ ਅਰਥ ਚੇਂਜ ਹੋ ਜਾਂਦੇ ਨੇ, ਠੀਕ ਹੈ। ਜਿਵੇਂ ਇੱਕ ਤਾਂ ਚਾਹ ਹੋ ਗਿਆ, ਆਪਾਂ ਇਹ ਕੀ ਹੁੰਦਾ ਚਾਅ, ਇਹ ਚਾਹ ਕੀ ਆ? ਇੱਛਾ। ਇੱਕ ਚਾਹ, ਇਹ ਕੀ ਆ? ਚਾਹ, ਮਤਲਬ ਕਿ ਚਾਹ ਪੀਣ ਵਾਲੀ ਟੀ। ਅਤੇ।
ਚਾਹ ਦਾ ਜਿਹੜੇ ਕਿ ਹਾਹਾ ਅਸੀਂ ਪੂਰਾ ਨਹੀਂ ਲਿਖੇ, ਪੂਰਾ ਨਹੀਂ ਬੋਲਦੇ, ਸਿਰਫ ਉਹਦੀ ਟੋਨ ਹੀ ਬੋਲਦੇ ਹਾਂ, ਮਤਲਬ ਕਿ ਟੋਨ ਬੋਲਣ ਦੇ ਨਾਲ ਹੀ ਪੂਰਾ, ਅਤੇ ਸਿਰਫ ਟੋਨ ਜਾਂ ਸੁਰ ਬੋਲਣ ਦੇ ਨਾਲ ਹੀ ਜਿਹੜੇ ਕਿ ਜਿਹੜਾ ਤੁਹਾਡਾ ਸ਼ਬਦ ਆ ਉਹਦਾ ਅਰਥ ਆ ਜਿਹੜੇ ਕਿ ਉਹਦੇ ਵਿੱਚ ਚੇਂਜ ਆ ਜਾਂਦਾ, ਉਹਦੇ ਵਿੱਚ ਫਰਕ ਪੈ ਜਾਂਦਾ। ਅਤੇ ਇਹ ਵਿਸ਼ੇਸ਼ਤਾ ਉਹਨੂੰ ਜਿਹੜੇ ਕਿ ਜਿਹੜੇ ਕਿਸੇ ਹੋਰ ਭਾਰਤੀ ਜਿਹੜੇ ਭਾਸ਼ਾਵਾਂ ਨੇ ਉਹਨਾਂ ਨਾਲੋਂ ਅਲੱਗ ਕਰਦੀ ਆ। ਆਪਾਂ ਕੀ ਕਹਿੰਦੇ ਹਾਂ ਕਿ ਪੰਜਾਬੀ ਭਾਸ਼ਾ ਕੀ ਆ? ਟੋਨ ਜਾਂ ਸੁਰ ਵਾਲੀ ਪੰਜਾਬੀ ਭਾਸ਼ਾ ਇਹਦੀ ਜਿਹੜੀ ਮੁੱਖ ਵਿਸ਼ੇਸ਼ਤਾ, ਸੁਰਾਤਮਕ ਭਾਸ਼ਾ ਜਾਂ ਆਪਾਂ ਕਹਿ ਸਕਦੇ ਇਹਦੀ ਪਛਾਣ ਚਿੰਨ੍ਹ। ਅਗਲਾ ਹੈਗਾ ਦੁੱਤੀਕਰਨ। ਦੁੱਤੀਕਰਨ ਕੀ ਹੈ? ਅੱਧਕ। ਹਾਂਜੀ, ਅਸੀਂ ਅਕਸਰ ਅਸੀਂ ਲਿਖਤ ਦੇ ਵਿੱਚ ਅੱਧਕ ਪਾ ਕੇ ਦੁੱਤੀ ਅੱਖਰ ਉਚਾਰਦੇ ਹਾਂ, ਮਤਲਬ ਕਿ ਜਿਹੜਾ ਆਪਾਂ ਦੁੱਤ ਅੱਖਰ ਉਚਾਰਦੇ ਹਾਂ, ਜਿਵੇਂ ਹਿੰਦੀ 'ਚ ਤਾਂ ਕੋਈ ਅੱਧਾ ਅੱਖਰ ਪੈਂਦਾ ਹੈ ਨਾ, ਇਹਦੇ ਵਿੱਚ ਆਪਾਂ ਕੀ ਕਰਦੇ, ਦੁੱਤ ਅੱਖਰ ਨੂੰ ਦਰਸਾਉਣ, ਦੁੱਤ ਮਤਲਬ ਕਿ ਜਿਹੜੀ ਆਪਣੀ ਨੂੰ ਦਰਸਾਉਣ ਦੇ ਲਈ, ਠੀਕ, ਆਪਾਂ ਕੀ ਕਰ ਦਿੰਦੇ ਹਾਂ, ਅੱਧਕ ਦੀ ਵਰਤੋਂ ਕਰਦੇ ਹਾਂ। ਅਤੇ ਜਿਵੇਂ ਦੁੱਧ, ਪੁੱਤ, ਵੱਗ, ਪੱਤਾ, ਜਿਵੇਂ ਹੁਣ ਆਪਾਂ ਪ ਪੱਪੇ 'ਤੇ ਅੱਧਕ ਪਾਤਾ ਹੈ ਨਾ, ਤਾਂ ਪੱਤਾ ਬਣ ਗਿਆ। ਜੇ ਆਪਾਂ ਪੱਪੇ 'ਤੇ ਅੱਧਕ ਨਹੀਂ ਪਾਵਾਂਗੇ ਤਾਂ ਪਤਾ ਬਣ ਜੂਗਾ। ਓਕੇ, ਐਵੇਂ ਵੱਥ, ਨੱਕ, ਅੱਖ ਆਦਿ। ਅਤੇ ਹਿੰਦੀ ਉਰਦੂ ਦੇ ਵਿੱਚ ਦੂਤ, ਪੂਤ, ਠੀਕ ਹੈ, ਮਤਲਬ ਕਿ ਡਬਲ ਮਾਤਰਾ ਵੀ ਪਾ ਦਿੰਦੇ ਨੇ, ਜਿਵੇਂ ਔਂਕੜ ਦੁਲੌਂਕੜ ਹੋ ਗਿਆ, ਠੀਕ ਹੈ, ਐਵੇਂ ਪਾ ਦਿੰਦੇ ਨੇ, ਜਾਂ ਪੈਰ 'ਚ ਪਾ ਦਿੰਦੇ ਨੇ, ਜਾਂ ਅੱਧੇ ਅੱਖਰ ਪਾ ਦਿੰਦੇ ਨੇ, ਜਿਵੇਂ ਉਹ ਨੱਕ ਨੂੰ ਨਾਕ ਆ ਕੀ ਮਾਤਰਾ ਪਾ ਤੀ, ਅੱਖ ਨੂੰ ਆਖ ਆ ਕੀ ਮਾਤਰਾ ਪਾ ਤੀ, ਠੀਕ ਹੈ। ਅਤੇ ਅਗਲਾ ਹੈਡਿੰਗ ਆ ਜਾਊਗਾ ਵਿਯੋਗਾਤਮਕ ਭਾਸ਼ਾ। ਪੰਜਾਬੀ ਕੀ ਹੈ? ਵਿਯੋਗਾਤਮਕ ਭਾਸ਼ਾ। ਪੰਜਾਬੀ ਦਾ ਹਰ ਸ਼ਬਦ ਵੱਖਰਾ ਵੱਖਰਾ ਪਿਆ ਰਹਿੰਦਾ, ਅਲੱਗ ਅਲੱਗ ਪਿਆ ਰਹਿੰਦਾ, ਮਤਲਬ ਕਿ ਇਹਨੂੰ ਐ ਨਹੀਂ ਆਪਾਂ ਕਹਿੰਦੇ ਹੈਗੇ। ਮਾਝੀ ਭਾਸ਼ਾ ਹੈ ਥੋੜ੍ਹੀ ਜਿਹੀ ਜਿਹੜੀ ਕਿ ਸੰਯੋਗਾਤਮਕ, ਜਿਵੇਂ ਉਹਦੇ ਵਿੱਚ ਆਪਾਂ ਐਂ ਕਹਿੰਦੇ ਹਾਂ ਵੀ ਉਹ ਮਾਮਿਓ ਘਰਿਓਂ ਆਇਆ, ਠੀਕ ਹੈ। ਆਪਾਂ ਨਹੀਂ, ਆਪਾਂ ਜਿਹੜਾ ਮਲਵਈ 'ਚ ਆਪਾਂ ਕਹਿੰਦੇ ਵੀ ਉਹ ਮਾਮੇ ਦੇ ਘਰ ਤੋਂ ਆਇਆ। ਜਦੋਂ ਆਪਾਂ ਐਵੇਂ ਅਲੱਗ ਅਲੱਗ ਕਰਕੇ ਲਿਖਦੇ ਹਾਂ ਤਾਂ ਉਹ ਹੋ ਗਈ ਵਿਯੋਗਾਤਮਕ ਭਾਸ਼ਾ। ਜਦੋਂ ਆਪਾਂ ਕਹਿੰਦੇ ਵੀ ਉਹ ਉਹਨਾਂ ਦੇ ਘਰੋਂ ਹੀ ਆਇਆ, ਠੀਕ ਹੈ, ਮਤਲਬ ਕਿ ਘਰ ਤੋਂ ਨਹੀਂ ਆਇਆ, ਘਰੀਓਂ ਆਇਆ, ਤਾਂ ਉੱਥੇ ਕੀ ਹੋ ਜਾਂਦਾ ਉਹ ਜਿਹੜੇ ਸੰਯੋਗਾਤਮਕ। ਪੰਜਾਬੀ ਭਾਸ਼ਾ ਆਮ ਤੌਰ 'ਤੇ ਕੀ ਹੈ? ਵਿਯੋਗਾਤਮਕ ਭਾਸ਼ਾ। ਅਤੇ ਪੰਜਾਬੀ ਦਾ ਹਰ ਸ਼ਬਦ ਵੱਖਰਾ ਵੱਖਰਾ ਪਿਆ ਰਹਿੰਦਾ, ਜਿਵੇਂ ਮੋਹਨ ਅਤੇ ਸੋਹਣ ਘਰ ਨੂੰ ਜਾਂਦੇ ਨੇ, ਠੀਕ ਹੈ, ਮੋਹਨ ਅਤੇ ਸੋਹਣ ਅਲੱਗ ਅਲੱਗ ਲਿਖਤਾ, ਘਰ ਨੂੰ ਜਾਂਦੇ ਨੇ। ਇਹ ਐ ਨਹੀਂ ਹੈਗਾ ਵੀ ਮੋਹਨ ਸੋਹਣ ਘਰੀਂ ਗਏ, ਠੀਕ ਹੈ। ਜੇ ਆਪਾਂ ਐਂ ਬੋਲ ਦਿੰਦੇ ਫਿਰ ਉਹ ਜਿਹੜੀ ਕਿ ਸੰਯੋਗਾਤਮਕ ਹੋ ਜਾਂਦੀ। ਅਤੇ ਇਸ ਵਾਕ ਦੇ ਵਿੱਚ ਸੱਤ ਰੂਪ ਨੇ ਅਤੇ ਇਹ ਅੱਡੋ ਅੱਡ ਪਏ ਹੋਣ ਕਰਕੇ ਕੀ ਹੈ? ਵਿਯੋਗਾਤਮਕ ਭਾਸ਼ਾ। ਪਰ ਕਿਤੇ ਕਿਤੇ ਸੰਯੋਗਾਤਮਕ ਵੀ ਹੋ ਜਾਂਦੀ ਹੈ, ਜਿਵੇਂ ਮੋਹਨ ਅਤੇ ਸੋਹਣ ਘਰੋਂ ਆਏ ਨੇ, ਠੀਕ ਹੈ, ਘਰੋਂ ਆਤਾ ਐ ਘਰੋਂ ਤੋਂ ਤੋਂ ਮਤਲਬ ਕਿ ਵਰਡ ਕੱਟਤਾ ਆਪਾਂ ਨੇ। ਘਰੋਂ ਵਿੱਚ ਦੋ ਰੂਪ ਨੇ, ਘਰ ਤੇ ਤੇ ਉਹ, ਠੀਕ ਹੈ, ਤੇ ਦੋਵੇਂ ਕੀ ਨੇ? ਸੰਯੁਕਤ ਨੇ ਤੇ ਸੰਯੋਗਾਤਮਕ ਭਾਸ਼ਾ ਬਣ ਗਈ। ਅੱਗੇ ਹੈਗਾ ਪੰਜਾਬੀ ਭਾਸ਼ਾ ਦੇ ਵਿੱਚ ਪਿਛੇਤਰਾਤਮਕ ਭਾਸ਼ਾ ਹੈ, ਮਤਲਬ ਕਿ ਇਹਦੇ ਵਿੱਚ ਪੰਜਾਬੀ ਦੇ ਵਿੱਚ ਅਗੇਤਰ ਵੀ ਵਰਤੇ ਜਾਂਦੇ ਨੇ, ਬਟ ਜ਼ਿਆਦਾਤਰ ਕੀ ਵਰਤੇ ਜਾਂਦੇ ਨੇ? ਪਿਛੇਤਰ ਵਰਤੇ ਜਾਂਦੇ ਨੇ ਪੰਜਾਬੀ ਦੇ ਵਿੱਚ, ਠੀਕ ਹੈ। ਜਿਵੇਂ ਅਗੇਤਰ ਹੁੰਦੇ ਨੇ ਬੇਅਕਲ, ਬੇਈਮਾਨ, ਬੇਕਿਰਕ, ਠੀਕ ਹੈ, ਅੱਗੇ ਲਗਾ ਕੇ ਪਿਛੇਤਰ ਪਿੱਛੇ ਲਗਾ ਕੇ, ਤਾਂ ਆਪਾਂ ਕੀ ਕਹਿੰਦੇ ਕਿ ਪੰਜਾਬੀ ਦੇ ਵਿੱਚ ਜ਼ਿਆਦਾ ਗਿਣਤੀ ਦੇ ਵਿੱਚ ਕੀ ਨੇ? ਪਿਛੇਤਰਾਂ ਦੀ ਵਰਤੋਂ ਹੁੰਦੀ ਹੈ। ਅਤੇ ਪੰਜਾਬੀ ਦੀ ਇੱਕ ਕਿਰਿਆ ਦਾ ਰੂਪ ਜਿਵੇਂ ਆਪਾਂ ਕਰਨਗੀਆਂ, ਕਰਨਗੇ, ਕਰ, ਕਰੇਗੀ, ਠੀਕ ਹੈ, ਐਵੇਂ ਕਰ ਦੇ ਨਾਲ ਇੰਨੇ ਜ਼ਿਆਦਾ ਜਿਹੜੇ ਕਿ ਆਪਾਂ ਸ਼ਬਦ ਲਗਾ ਦਿੰਦੇ। ਕਰਤਾ ਮੂਲ ਸ਼ਬਦ, ਇਹਦੇ ਨਾਲ ਕਿਰਿਆ ਦਾ ਬਹੁਵਚਨ ਅਨ ਆ ਗਿਆ, ਗ ਆ ਗਿਆ, ਈ ਆ ਗਈ, ਠੀਕ ਹੈ। ਤੇ ਕੀ ਆ ਵੀ ਆ ਗਿਆ ਪਿਛੇਤਰਾਤਮਕ ਭਾਸ਼ਾ ਪੰਜਾਬੀ ਜ਼ਿਆਦਾ ਆ। ਤਾਂ ਆਪਾਂ ਕੀ ਕਹਿ ਸਕਦੇ ਕਿ ਪੰਜਾਬੀ ਭਾਸ਼ਾ ਕੀ ਹੈ? ਜ਼ਿਆਦਾਤਰ ਪਿਛੇਤਰਾਤਮਕ ਹੈ, ਠੀਕ ਹੈ, ਇਹਦੇ ਵਿੱਚ ਪਿਛੇਤਰ ਜ਼ਿਆਦਾ ਹੁੰਦੇ ਨੇ। ਫਿਫਥ ਹੈਡਿੰਗ ਕੀ ਕੱਢਿਆ ਸੀ ਆਪਾਂ ਨੇ? ਬਹੁਤੀ ਸ਼ਬਦਾਵਲੀ ਕੀ ਹੈ? ਤਦਭਵ। ਹਾਂਜੀ, ਪੰਜਾਬੀ ਦੀ ਬਹੁਤੀ ਜਿਹੜੀ ਸ਼ਬਦਾਵਲੀ ਆ, ਜਿਹੜੇ ਸ਼ਬਦ ਵਰਤੇ ਗਏ ਨੇ ਉਹ ਤਦਭਵ ਨੇ, ਮਤਲਬ ਕਿ ਕਿਸੇ ਹੋਰ ਬੋਲੀ ਦੇ ਵਿੱਚੋਂ ਲਏ ਗਏ ਜਿਹੜੇ ਸ਼ਬਦ ਨੇ, ਉਹ ਹੂ ਵੀ ਹੂ ਨਹੀਂ, ਉਹੀ ਨਹੀਂ ਹੈਗੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਜਿਹੜੇ ਕਿ ਚੇਂਜਸ ਕੀਤੇ ਹੋਏ ਨੇ। ਕਿਸੇ ਬੋਲੀ ਦੇ ਹੂਬਹੂ ਅਣਵਿਗੜੇ ਮੂਲ ਸ਼ਬਦ ਤਾਂ ਜਿਹੜੇ ਕੀ ਹੁੰਦੇ ਨੇ, ਉਹ ਤਤਸਮ ਹੁੰਦੇ ਨੇ, ਠੀਕ ਹੈ, ਤਤਸਮ ਹੁੰਦੇ ਨੇ ਸੇਮ ਉਹੀ। ਅਤੇ ਜਦੋਂ ਮੂਲ ਭਾਸ਼ਾ ਵਾਲੇ ਵਰਗੇ ਜਾਂ ਜਦੋਂ ਉਹਨਾਂ ਸ਼ਬਦਾਂ ਵਿੱਚ ਕੋਈ ਤਬਦੀਲੀ ਕੀਤੀ ਜਾਂਦੀ ਹੈ ਤਾਂ ਉਹ ਕੀ ਬਣ ਜਾਂਦੇ ਨੇ? ਤਦਭਵ ਬਣ ਜਾਂਦੇ ਨੇ। ਅਤੇ ਪੰਜਾਬੀ ਬੋਲੀ ਦਾ ਇਹ ਆਮ ਸੁਭਾਅ ਹੈ ਕਿ ਉਹ ਮੂਲ ਭਾਸ਼ਾ ਦੇ ਸ਼ਬਦਾਂ ਨੂੰ ਆਪਣੇ ਅਨੁਕੂਲ ਵ ਬਦਲ ਕੇ ਵਰਤੋਂ ਵਿੱਚ ਲਿਆਉਂਦੀ ਹੈ। ਮਤਲਬ ਕਿ ਪੰਜਾਬੀ ਦੇ ਵਿੱਚ ਜਿਹੜੇ ਸ਼ਬਦ ਨੇ, ਉਹਨਾਂ ਦਾ ਜਿਹੜਾ ਮੂਲ ਸ਼ਬਦ ਹੈ ਉਹਨੂੰ ਥੋੜ੍ਹਾ ਚੇਂਜ ਕਰਕੇ ਜਿਹੜਾ ਕਿ ਪੰਜਾਬੀ ਦੇ ਵਿੱਚ ਵਰਤਿਆ ਜਾਂਦਾ। ਅਤੇ ਕੀ ਕਿਹੜੀ ਭਾਸ਼ਾ ਹੈ? ਤਦਭਵ। ਜਿਵੇਂ ਕਿ ਮੂਲ ਸ਼ਬਦ ਹੈਗੇ ਨੇ ਇੱਧਰ ਨਿੰਦਰਾ, ਨਿੰਦਰਾ ਤੋਂ ਕੀ ਬਣ ਗਿਆ? ਨੀਂਦ। ਬਖਸ਼ਿਸ਼, ਬਖਸ਼ਿਸ਼ ਤਾਂ ਵੱਖੀ ਬਣ ਗਿਆ। ਹਸਤ, ਹੱਥ, ਹਸਤ ਮਤਲਬ ਕਿ ਸੰਸਕ੍ਰਿਤ ਵਿੱਚ ਹੱਥ ਨੂੰ, ਸੰਸਕ੍ਰਿਤ ਭਾਸ਼ਾ ਵਿੱਚ ਹਸਤ ਹੱਥ ਨੂੰ ਕਿਹਾ ਗਿਆ। ਅੱਗੇ ਹੈ ਭਰਮ, ਰ ਪੈਰ ਦੇ ਵਿੱਚ ਆ ਤਾਂ ਆਪਾਂ ਨੇ ਪੂਰਾ ਖੁੱਲ੍ਹਾ ਪਾਇਆ ਭਰਮ, ਠੀਕ ਹੈ। ਹਿਰਦਿਆ, ਹਿਰਦਾ। ਸ਼ੋਕ, ਸੋਗ। ਸਟੇਸ਼ਨ, ਟੇਸ਼ਨ। ਸਾਈਕਲ, ਸਾਈਕਲ। ਸ਼ੋ ਸ਼ੋਪ, ਸਰਾਫ, ਠੀਕ ਹੈ, ਸਰਾਫ। ਵਰਗ, ਵਗ, ਐਵੇਂ। ਸੋ ਇਹ ਨੇ ਜਿਹੜੇ ਕਿ ਪੰਜਾਬੀ ਭਾਸ਼ਾ ਦੇ ਮੂਲ ਪਛਾਣ ਚਿੰਨ੍ਹ, ਜਾਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾ। Thanks. ਸਭ ਤੋਂ ਪਹਿਲਾਂ ਹੈਡਿੰਗ ਯਾਦ ਕਰ ਲੈਣਾ, ਫਿਰ ਵਿੱਚੋਂ ਈਜ਼ੀ ਜ਼ਿਆਦਾ ਹੋ ਜਾਂਦਾ।